ਕੀ ਹੈ ਅੱਜ ਦੇ ਦਿਨ ਦਾ ਸਿੱਖ ਇਤਿਹਾਸ? ਕਿੰਨਾ ਕਾਰਨਾਂ ਕਰਕੇ ਖਾਲਸੇ ਨੇ ਦਿੱਲੀ ਤੇ ਹਮਲਾ ਕੀਤਾ? ਮੁਗਲਾਂ ਤੋਂ ਛੁਡਵਾਈ ਹਿੰਦੂਆਂ ਦੀ ਧੀ ਨੂੰ ਉਸਦੇ ਹੀ ਪਰਿਵਾਰ ਨੇ ਕਿਉਂ ਸਵੀਕਾਰ ਨਹੀਂ ਕੀਤਾ? ਹਿੰਦੂ ਪਰਿਵਾਰ ਨੇ ਜਿਸ ਧੀ ਨੂੰ ਨਾ ਅਪਣਾਇਆ, ਖਾਲਸੇ ਨੇ ਉਸ ਧੀ ਨਾਲ ਕੀ ਕੀਤਾ? ਦਿੱਲੀ ਦੇ ਲਾਲ ਕਿਲੇ ਤੇ ਖਾਲਸਾਈ ਨਿਸ਼ਾਨ ਝੁਲਾਉਣ ਵਾਲੇ ਕੌਣ ਸਨ ਸਿੱਖ ਜਰਨੈਲ? ਆਓ ਦੱਸਦੇ ਹਾਂ ਸਿੱਖਾਂ ਦਾ ਮਾਨਮੱਤਾ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Daily Desk TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਲਵਲਜੀਤ ਕੌਰ ਸਵਾਗਤ ਕਰਦੀ ਹਾਂ ਜੀ। ਅੱਜ ਸਤਾਰਾਂ ਅਪ੍ਰੈਲ ਤੇ ਅੱਜ ਦੇ ਦਿਨ ਦਾ ਇਤਿਹਾਸ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ। ਸਤਾਰਾਂ ਅਪ੍ਰੈਲ ਸਤਾਰਾਂ ਸੌ ਛਿਆਹਠ ਖਾਲਸਾ ਫੌਜਾਂ ਵੱਲੋਂ ਦਿੱਲੀ ਦੇ paharganj ਉੱਪਰ ਆਪਣੀ ਜਿੱਤ ਦਰਜ ਕਰਵਾਈ। ਅੱਜ ਦੇ ਦਿਨ ਖਾਲਸਾਈ ਫੌਜਾਂ ਨੇ ਦਿੱਲੀ ਉੱਤੇ ਹਮਲਾ ਕਰਨ ਤੋਂ ਬਾਅਦ paharganj ਨੂੰ ਜਿੱਤ ਕੇ ਜਿੱਤ ਦੇ ਪਰਚਮ ਗੱਡ ਦਿੱਤੇ। ਸਾਲ ਸਤਾਰਾਂ ਸੌ ਸਤਾਈ ਵਿੱਚ ਨਵਾਬ ਸਾਹਿਬ ਕਪੂਰ ਸਿੰਘ ਜੀ ਨੇ ਜਦੋਂ ਸਿੱਖਾਂ ਦੇ ਰਾਜਨੀਤਿਕ ਮਾਮਲਿਆਂ ਦਾ ਕਾਰਜਭਾਰ ਸੰਭਾਲਿਆ ਤਾਂ ਉਸ ਵਕਤ ਸਿੱਖ ਪੰਥ ਬਹੁਤ ਹੀ ਔਖੀ ਘੜੀ ਤੇ ਬਿਖੜੇ ਪੈਂਡੇ ਦੇ ਦੌਰ ਵਿੱਚੋਂ ਲੰਘ ਰਿਹਾ ਸੀ। ਮੁਗਲ ਜਰਵਾਣੇ ਜ਼ਕਰੀਆ ਖਾਨ ਨੇ ਸਿੱਖਾਂ ਨੂੰ ਖਤਮ ਕਰਨ ਦੀ ਨੀਤੀ ਦੇ ਨਾਲ ਉਹਨਾਂ ਨੂੰ ਪਹਾੜੀਆਂ ਤੇ ਜੰਗਲਾਂ ਵੱਲ ਜਾਣ ਦੇ ਲਈ ਮਜਬੂਰ ਕਰ ਦਿੱਤਾ ਸੀ, ਪਰ ਸਿੱਖਾਂ ਨੇ ਆਪਣੀ ਫੌਜ ਨੂੰ ਦੁਬਾਰਾ ਇਕਜੁੱਟ ਕਰਨਾ ਸ਼ੁਰੂ ਕਰ ਦਿੱਤਾ। ਸਿੱਖ ਰਾਜਨੀਤੀ ਨੂੰ ਮੁੜ ਜਥੇਬੰਦ ਕਰਨ ਅਤੇ ਇਸ ਨੂੰ ਇੱਕ ਵਿਸ਼ੇਸ਼ ਤੇ ਖਾਸ ਮੁਕਾਮ ਵਿੱਚ ਸੰਸਥਾਪਿਤ ਕਰਨ ਤਰੀਕੇ ਦੇ ਨਾਲ ਇੱਕ ਡੋਰ ਵਿੱਚ ਪਰੋ ਕੇ ਜੋੜਨ ਦਾ ਸਿਹਰਾ ਨਵਾਬ ਸਾਹਿਬ ਕਪੂਰ ਸਿੰਘ ਜੀ ਨੂੰ ਜਾਂਦਾ ਹੈ, ਜਿਨ੍ਹਾਂ ਨੇ ਇਹ ਸ਼ਿੱਦਤ ਦੇ ਨਾਲ ਮਹਿਸੂਸ ਕੀਤਾ ਕਿ ਜੰਗ ਦੇ ਹਰ ਮੁਕਾਮ ਵਿੱਚ ਫੌਜਾਂ ਦੀ ਜੰਗੀ ਨੀਤੀ ਵਿੱਚ ਇੱਕ ਪ੍ਰਵੀਨ ਅਤੇ ਮਜ਼ਬੂਤ ਜਥੇਬੰਦਕ ਢਾਂਚੇ ਦੀ ਲੋੜ ਹੁੰਦੀ ਹੈ। ਸੋ ਸਿੱਟੇ ਵਜੋਂ ਆਪ ਜੀ ਨੇ ਖਾਲਸਾਈ ਸਮਾਜ ਨੂੰ ਦੋ ਸਮੂਹਾਂ ਵਿੱਚ ਵੰਡਿਆ। ਪਹਿਲਾ ਤਰਨਾ ਦਲ ਦੇ ਨਾਮ ਦੇ ਨਾਲ, ਜਿਸ ਵਿੱਚ ਹਥਿਆਰਬੰਦ ਜੰਗੀ ਸੁਸੱਖਿਅਤ ਲੜਾਕੂ ਫੌਜਾਂ ਨੂੰ ਨਾਮਿਤ ਕੀਤਾ ਗਿਆ ਸੀ। ਇਸ ਵਿੱਚ ਵਧੇਰੇ ਕਰਕੇ ਚਾਲੀ ਵਰ੍ਹੇ ਤੋਂ ਘੱਟ ਉਮਰ ਦੇ ਸਿੰਘ ਸ਼ਾਮਲ ਕੀਤੇ ਗਏ ਸਨ। ਦੂਜਾ ਸੇਵਾ ਸਮੂਹ ਦਾ ਇੱਕ ਕਿਸਮ ਦਾ ਮੁਜੱਸਮਾ ਸੀ, ਜਿਸ ਨੂੰ ਬੁੱਢਾ ਦਲ ਦਾ ਨਾਂ ਦਿੱਤਾ ਗਿਆ। ਇੱਥੇ ਪੰਜਾਹ ਸਾਲ ਤੋਂ ਵੱਧ ਉਮਰ ਦੇ ਗੁਰਸਿੱਖਾਂ ਨੂੰ ਸ਼ਾਮਲ ਕੀਤਾ ਗਿਆ। ਲੜਾਕੂ ਬਲਾਂ ਨੂੰ ਸਹੂਲਤਾਂ ਤੇ ਮਦਦ ਦੇਣ ਤੋਂ ਇਲਾਵਾ ਬੁੱਢਾ ਦਲ ਦੇ ਫਰਜ਼ਾਂ ਵਿੱਚ ਸਿੱਖ ਧਾਰਮਿਕ ਸਥਾਨਾਂ ਦੀ ਰਾਖੀ, ਬਿਮਾਰਾਂ ਤੇ ਲੋੜਵੰਦਾਂ ਦੀ ਸਿਹਤ ਸੰਭਾਲ ਦੀ ਵਿਵਸਥਾ ਅਤੇ ਔਰਤਾਂ, ਬੱਚਿਆਂ ਤੇ ਬੁੱਢਿਆਂ ਦੀ ਹਰ ਪੱਖੋਂ ਦੇਖਭਾਲ ਕਰਨਾ ਸ਼ਾਮਲ ਸੀ। ਨਵਾਬ ਸਾਹਿਬ ਕਪੂਰ ਸਿੰਘ ਜੀ ਨੇ ਉਹਨਾਂ ਨੂੰ ਪਹਿਲਾਂ ਪੰਜ ਕਮਾਂਡਾਂ ਵਿੱਚ ਵੰਡਿਆ ਸੀ, ਜਿਨ੍ਹਾਂ ਨੇ ਬਾਅਦ ਵਿੱਚ ਵਕਤ ਪੈਣ ਦੇ ਨਾਲ ਬਾਰਾਂ ਮਿਸਲਾਂ ਦੀ ਸ਼ਕਲ ਲੈ ਲਈ। ਸ਼ੁਰੂਆਤੀ ਵਕਤ ਵੇਲੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਇਹਨਾਂ ਮਿਸਲਾਂ ਦੇ ਸਮੁੱਚੇ ਕਮਾਂਡਰ ਸਨ ਤੇ ਹਰ ਮਿਸਲ ਨੂੰ ਵੱਖੋ ਵੱਖਰੇ ਕੰਮ ਸੌਂਪੇ ਗਏ ਸਨ। ਸਰਦਾਰ ਸ਼ਾਮ ਸਿੰਘ ਜੀ ਕਰੋੜ ਸਿੰਘੀਆਂ ਮਿਸਲ ਦੇ ਕਮਾਂਡਰ ਸਨ। ਜ਼ਿਲ੍ਹਾ ਗੁਰਦਾਸਪੁਰ ਦੇ ਵਸਨੀਕ ਬਾਬਾ ਬਘੇਲ ਸਿੰਘ ਜੀ ਨੇ ਸਰਦਾਰ ਕਰਨ ਸਿੰਘ ਦੀ ਮੌਤ ਤੋਂ ਬਾਅਦ ਇਸ ਮਿਸਲ ਦੀ ਕਮਾਂਡ ਸੰਭਾਲ ਲਈ।
ਉਨੀ ਦਿਨੀ ਜਗੀਰੂ ਸੁਆਮੀ ਨਜੀਬ ਉ ਦੌਲਾ ਸਹਾਰਨਪੁਰ ਦੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਦਾ ਸੀ ਅਤੇ ਉਹਨਾਂ ਦੇ ਨਾਲ ਸ਼ਰੇਆਮ ਬਦਸਲੂਕੀ ਕਰਦਾ ਸੀ। ਬਾਬਾ ਬਘੇਲ ਸਿੰਘ ਜੀ ਨੇ ਆਪਣੀ ਮਿਸਲ ਦੀ ਕਮਾਂਡ ਦੇ ਪਹਿਲੇ ਦੋ ਮੁਕਾਬਲੇ ਵਿੱਚ ਹੀ ਨਜੀਬ ਉ ਦੌਲਾ ਨੂੰ ਕਰਾਰੀ ਹਾਰ ਦਿੱਤੀ। ਇੱਥੇ ਆਪਾਂ ਦੱਸਦੇ ਚੱਲੀਏ ਕਿ ਇੱਕ ਤੋਂ ਬਾਅਦ ਇੱਕ ਬਾਬਾ ਜੀ ਨੇ ਵੱਖੋ ਵੱਖਰੇ ਮੁਗਲ ਸ਼ਾਸਕਾਂ ਦੇ ਨਾਲ ਸਤਾਰਾਂ ਵਾਰ ਇਸ ਤਰ੍ਹਾਂ ਦੇ ਟਕਰਾਅ ਭਰੇ ਸਖਤ ਮੁਕਾਬਲੇ ਕੀਤੇ ਅਤੇ ਇਹਨਾਂ ਮੁਗਲ ਸ਼ਾਸਕਾਂ ਨੂੰ ਹਰ ਵਾਰੀ ਭਾਜੜਾਂ ਪਾਈ। ਇੱਕ ਵਾਰੀ ਜਲਾਲਾਬਾਦ ਦੇ ਗਵਰਨਰ ਮੁਹੰਮਦ ਮੁਖੀਆ ਨੇ ਇੱਕ ਬ੍ਰਾਹਮਣ ਦੀ ਬੇਟੀ ਨੂੰ ਜਬਰੀ ਅਗਵਾ ਕਰ ਲਿਆ ਅਤੇ ਉਸ ਨੂੰ ਆਪਣੇ ਹਰਮ ਵਿੱਚ ਲੈ ਗਿਆ। ਬਾਬਾ ਬਘੇਲ ਸਿੰਘ ਅੱਗੇ ਇਸ ਗੱਲ ਦੀ ਸ਼ਿਕਾਇਤ ਪੁੱਜੀ ਤਾਂ ਬਾਬਾ ਜੀ ਦੀ ਕਮਾਨ ਹੇਠ ਸਿੰਘਾਂ ਨੇ ਜਮਨਾ ਪਾਰ ਕਰਕੇ ਪਹਿਲਾਂ ਮੁਹੰਮਦ ਮੁਖੀਆ ਦੇ ਫੌਜ ਮੁਖੀ ਮੀਰ ਹਸਨ ਖਾਨ ਨੂੰ ਮਾਰ ਦਿੱਤਾ ਅਤੇ ਉਸ ਬ੍ਰਾਹਮਣ ਦੀ ਧੀ ਨੂੰ ਆਜ਼ਾਦ ਕਰਵਾ ਲਿਆ। ਲੜਕੀ ਨੂੰ ਖਾਲਸਾਈ ਰਵਾਇਤ ਦੇ ਮੁਤਾਬਕ ਨਿਯਮਤ ਤੌਰ ਤੇ ਉਸ ਦੇ ਮਾਪਿਆਂ ਪਾਸ ਬਾਇੱਜ਼ਤ ਪਹੁੰਚਾ ਦਿੱਤਾ ਗਿਆ, ਪਰ ਉਸ ਦੇ ਮਾਪਿਆਂ ਅਤੇ ਹਿੰਦੂ ਭਾਈਚਾਰੇ ਦੇ ਲੋਕਾਂ ਨੇ ਇਸ ਬਹਾਨੇ ਦੇ ਨਾਲ ਉਸ ਬੱਚੀ ਨੂੰ ਵਾਪਸ ਲੈਣ ਤੋਂ ਇਨਕਾਰ ਕਰ ਦਿੱਤਾ ਕਿ ਇਸਲਾਮੀ ਮਾਹੌਲ ਦੇ ਅਧੀਨ ਰਹਿ ਕੇ ਇਸ ਬੱਚੀ ਨੂੰ ਮੁਸਲਮਾਨਾਂ ਨੇ ਅਸ਼ੁੱਧ ਕਰ ਦਿੱਤਾ ਹੈ ਅਤੇ ਹੁਣ ਸਾਡੀ ਇਹ ਕੁਝ ਨਹੀਂ ਲੱਗਦੀ। ਇਸ ਉੱਪਰ ਸਿੰਘਾਂ ਨੇ ਇਸ ਬੱਚੀ ਨੂੰ ਖਾਲਸੇ ਦੀ ਬੇਟੀ ਦੀ ਉਪਾਧੀ ਅਤੇ ਬੇਟੀ ਦੇ ਰੁਤਬੇ ਦੇ ਨਾਲ ਇੱਕ ਧੀ ਜਿੰਨਾ ਮਾਣ ਸਤਿਕਾਰ ਦਿੱਤਾ। ਸਿੰਘਾਂ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਜਿਸ ਵੀ ਜਮਾਤੀ ਜ਼ਮੀਰ ਵਿਅਕਤੀ ਨੇ ਇਸ ਬੱਚੀ ਦੀ ਨਿਰਾਦਰੀ ਅਤੇ ਅਪਮਾਨ ਕੀਤਾ ਹੈ, ਉਸ ਦੀ ਸਾਰੀ ਜਾਇਦਾਦ ਨੂੰ ਜ਼ਬਤ ਕਰ ਲਿਆ ਜਾਵੇਗਾ ਅਤੇ ਇਸ ਲੜਕੀ ਦੇ ਹਵਾਲੇ ਕਰ ਦਿੱਤਾ ਜਾਵੇਗਾ। ਅਠਾਰਾਂ ਜਨਵਰੀ ਸਤਾਰਾਂ ਸੌ ਚੁਹੱਤਰ ਨੂੰ ਬਾਬਾ ਬਘੇਲ ਸਿੰਘ ਜੀ ਦੀ ਫੌਜ ਨੇ ਪਹਿਲੀ ਵਾਰ delhi ਤੇ ਹਮਲਾ ਕੀਤਾ ਅਤੇ ਸ਼ਾਹਦਰਾ ਤੱਕ ਇਲਾਕਾ ਆਪਣੇ ਕਬਜ਼ੇ ਵਿੱਚ ਲੈ ਲਿਆ। ਫਿਰ ਜੁਲਾਈ ਸਤਾਰਾਂ ਸੌ ਪਚੱਤਰ ਨੂੰ ਹੋਏ ਦੂਸਰੇ ਹਮਲੇ ਵੇਲੇ ਬਾਬਾ ਬਘੇਲ ਸਿੰਘ ਨੇ paharganj ਅਤੇ ਜੈ ਸਿੰਘਪੁਰਾ ਦਾ ਇਲਾਕਾ ਆਪਣੇ ਕਬਜ਼ੇ ਵਿੱਚ ਕਰ ਲਿਆ। ਇਹ ਲੜਾਈ ਉਸ ਜਗ੍ਹਾ ਤੇ ਲੜੀ ਗਈ ਜਿੱਥੇ ਅੱਜਕੱਲ ਗੁਰਦੁਆਰਾ ਬੰਗਲਾ ਸਾਹਿਬ ਸਥਾਪਿਤ ਹੈ। ਪਰ ਬਾਅਦ ਵਿੱਚ ਖਾਲਸਾਈ ਫੌਜਾਂ ਇੱਥੇ ਜ਼ਿਆਦਾ ਦੇਰ ਨਾ ਟਿਕ ਸਕੀਆਂ, ਕਿਉਂਕਿ ਜੀਵਨ ਨਿਰਵਾਹ ਦੇ ਲਈ ਪਿੱਛੋਂ ਪੁੱਜਦੀ ਰਸਦ ਦੀ ਸਪਲਾਈ ਦੀ ਭਾਰੀ ਘਾਟ ਕਾਰਨ ਸਿੱਖਾਂ ਨੂੰ ਆਪਣੀ ਮਰਜ਼ੀ ਦੇ ਨਾਲ ਪਿੱਛੇ ਹਟਣ ਦਾ ਫੈਸਲਾ ਲੈਣਾ ਪਿਆ। ਪਰ ਸਿੰਘਾਂ ਨੇ ਸਮੇਂ-ਸਮੇਂ ਤੇ delhi ਵਿੱਚ ਆਪਣੀਆਂ ਘੁਸਪੈਠਾਂ ਨੂੰ ਜਾਰੀ ਰੱਖਿਆ, ਜਿਸ ਕਾਰਨ ਮੁਗਲ ਬਾਦਸ਼ਾਹ ਬਹਾਦਰ ਸ਼ਾਹ ਦਰਿਆ ਜਮਨਾ ਪਾਰਲੇ ਇਲਾਕਿਆਂ ਤੇ ਤੋਂ ਇਕੱਠੇ ਕੀਤੇ ਮਾਲੀਏ ਦਾ ਅੱਠਵਾਂ ਹਿੱਸਾ ਸਿੰਘਾਂ ਨੂੰ ਦੇਣ ਲਈ ਮੰਨ ਗਿਆ। ਗਿਆਰਾਂ ਮਾਰਚ ਸਤਾਰਾਂ ਸੌ ਤਰਾਸੀ ਨੂੰ ਸਮੁੱਚੀ delhi ਉੱਪਰ ਜਿੱਤ ਦਾ ਝੰਡਾ ਗੱਡਣ ਤੋਂ ਬਾਅਦ ਸਿੱਖ ਕੌਮ ਦੇ ਤਿੰਨ ਸੂਰਬੀਰ ਜਰਨੈਲਾਂ ਬਾਬਾ ਬਘੇਲ ਸਿੰਘ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਰਾਮਗੜੀਆ ਨੇ ਹਿੰਦੁਸਤਾਨ ਦੀ ਰਾਜਧਾਨੀ delhi ਦੇ ਲਾਲ ਕਿਲੇ ਉੱਪਰ ਕੇਸਰੀ ਨਿਸ਼ਾਨ ਸਾਹਿਬ ਲਹਿਰਾ ਕੇ ਇਤਿਹਾਸ ਵਿੱਚ ਇੱਕ ਸੁਨਹਿਰੀ ਪੰਨਾ ਤਾਂ ਜੋੜਿਆ ਹੀ, ਪਰ ਨਾਲ ਹੀ ਸਿੱਖ ਇਤਿਹਾਸ ਦੇ ਵਿੱਚ ਇਹ ਵੀ ਦ੍ਰਿੜ ਕਰ ਦਿੱਤਾ ਕਿ ਜੇ ਨਿਸ਼ਚੈ ਕਰ ਆਪਣੀ ਜੀਤ ਕਰਨੀ ਹੈ ਤਾਂ ਏਕਤਾ ਜ਼ਰੂਰੀ ਹੈ। ਭਾਵ ਜਦੋਂ ਵੀ ਸਿੱਖਾਂ ਦੀ ਆਪਸੀ ਏਕਤਾ ਹੋਈ, ਉਦੋਂ ਹੀ ਸਿੱਖਾਂ ਨੇ ਜਿੱਤ ਦੇ ਪਰਚਮ ਲਹਿਰਾ ਦਿੱਤੇ। ਸ਼ਾਹ ਆਲਮ ਨੇ ਆਪਣੇ ਮੰਤਰੀਆਂ ਦੇ ਅਗਵਾਈ ਹੇਠ ਅਦਾਲਤ ਦੇ ਅਧਿਕਾਰੀ ਮੁੰਸ਼ੀ ਰਾਮਦਿਆਲ ਅਤੇ ਬੇਗਮ ਸਮੂਰ ਨੇ ਸਿੰਘਾਂ ਨਾਲ ਸਮਝੌਤੇ ਦੀ ਪੇਸ਼ਕਸ਼ ਕੀਤੀ, ਜਿਸ ਵਿੱਚ ਚਾਰ ਸ਼ਰਤਾਂ ਉੱਪਰ ਆਪਸੀ ਸਮਝੌਤਾ ਹੋਇਆ।
ਪਹਿਲੀ ਸ਼ਰਤ, ਮੁਗਲ ਅਧਿਕਾਰੀ ਜ਼ੁਲਮ ਭਰੇ ਅਤਿਆਚਾਰ ਤੁਰੰਤ ਬੰਦ ਕਰ ਦੇਣਗੇ। ਦੂਜੀ, ਮੁਗਲ ਤਿੰਨ ਸੌ ਹਜ਼ਾਰ ਰੁਪਏ ਬਤੌਰ ਨਜ਼ਰਾਨਾ ਅਦਾ ਕਰਨਗੇ। ਤੀਜੀ, ਕੋਤਵਾਲੀ ਵਾਲਾ ਸਾਰਾ ਇਲਾਕਾ ਖਾਲਸਾ ਫੌਜ ਦੀ ਜਾਇਦਾਦ ਵਜੋਂ ਬਣਿਆ ਰਹੇਗਾ। ਚੌਥੀ ਤੇ ਆਖਰੀ ਸ਼ਰਤ, ਬਾਬਾ ਬਘੇਲ ਸਿੰਘ ਜੀ delhi ਦੇ ਇਤਿਹਾਸਕ ਤੌਰ ਤੇ ਮਹੱਤਵਪੂਰਨ sikh ਅਸਥਾਨਾਂ ਦਾ ਪਤਾ ਲਗਾਉਣਗੇ ਅਤੇ ਉਹਨਾਂ ਜਗ੍ਹਾ ਉੱਪਰ ਗੁਰਦੁਆਰਾ ਸਾਹਿਬ ਸਾਹਿਬਾਨ ਸਥਾਪਿਤ ਕਰਨਗੇ ਅਤੇ ਜਿਤਨੀ ਦੇਰ ਤੱਕ ਕੰਮ ਮੁਕੰਮਲ ਨਹੀਂ ਹੋ ਜਾਂਦਾ, ਉਨੀ ਦੇਰ ਤੱਕ ਚਾਰ ਹਜ਼ਾਰ ਘੋੜਸਵਾਰ sikh ਫੌਜ ਦੀ ਇੱਕ ਟੁਕੜੀ delhi ਵਿੱਚ ਰਹੇਗੀ, ਜਿਸ ਦੇ ਸਾਰੇ ਰੋਜ਼ਾਨਾ ਦੇ ਖਰਚੇ delhi ਹਾਕਮ ਚੁੱਕਣਗੇ। ਬਾਬਾ ਬਘੇਲ ਸਿੰਘ ਜੀ ਨੇ ਸਬਜ਼ੀ ਮੰਡੀ ਦੇ ਲਾਗੇ ਇੱਕ ਜੱਦੀ ਚੌਕੀ ਸਥਾਪਿਤ ਕੀਤੀ, ਜਿੱਥੇ delhi ਵਿੱਚ ਆਯਾਤ ਕੀਤੀਆਂ ਸਾਰੀਆਂ ਵਸਤੂਆਂ ਉੱਤੇ ਟੈਕਸ ਇਕੱਠਾ ਕੀਤਾ ਜਾਂਦਾ ਸੀ। ਇਹ ਰਕਮ ਗੁਰਦੁਆਰਾ ਸਾਹਿਬਾਨ ਦੀ ਕਾਰ ਸੇਵਾ ਪ੍ਰਤੀ ਉਸਾਰੀ ਵਜੋਂ ਵਰਤੀ ਜਾਂਦੀ ਸੀ। ਇਸ ਤੋਂ ਇਲਾਵਾ ਇਸ ਵਿੱਚੋਂ ਵਧੇਰੇ ਕਰਕੇ ਜੋ ਰਕਮ ਸੀ, ਉਹ ਲੋੜਵੰਦਾਂ ਤੇ ਗਰੀਬਾਂ ਦੀ ਸੇਵਾ ਸੰਭਾਲ ਲਈ ਵਰਤੀ ਜਾਂਦੀ ਸੀ। ਇੰਜ ਬਾਬਾ ਬਘੇਲ ਸਿੰਘ ਜੀ ਨੇ delhi ਦੇ ਪੁਰਾਣੇ ਹਿੰਦੂ, ਮੁਸਲਮਾਨਾਂ ਅਤੇ ਸਿੱਖਾਂ ਵਸਨੀਕਾਂ ਦੀ ਮਦਦ ਦੇ ਨਾਲ ਸੱਤ ਇਤਿਹਾਸਕ ਸਥਾਨ ਲੱਭੇ ਅਤੇ ਉੱਥੇ ਗੁਰਦੁਆਰਾ ਸਾਹਿਬਾਨ ਸਥਾਪਿਤ ਕੀਤੇ। ਇਹ ਇਤਿਹਾਸਕ ਸਥਾਨ ਹਨ ਗੁਰਦੁਆਰਾ ਮਾਤਾ ਸੁੰਦਰੀ ਜੀ, ਜੋ ਕਿ ਹਵੇਲੀ ਸਰਦਾਰ ਜਵਾਹਰ ਸਿੰਘ ਵਜੋਂ ਜਾਣੀ ਜਾਂਦੀ ਸੀ। ਗੁਰਦੁਆਰਾ ਬੰਗਲਾ ਸਾਹਿਬ, ਜੋ ਮਿਰਜ਼ਾ ਰਾਜਾ ਜੈ ਸਿੰਘ ਨਾਲ ਸੰਬੰਧਿਤ ਇੱਕ ਬੰਗਲੇ ਵਜੋਂ ਮੌਜੂਦ ਸੀ, ਜਿੱਥੇ ਅੱਠਵੇਂ ਸਤਿਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਠਹਿਰੇ ਸਨ। ਗੁਰਦੁਆਰਾ ਬਾਲਾ ਸਾਹਿਬ, ਜਿੱਥੇ ਗੁਰੂ ਹਰਕ੍ਰਿਸ਼ਨ ਸਾਹਿਬ, ਮਾਤਾ ਸੁੰਦਰੀ ਤੇ ਮਾਤਾ ਸਾਹਿਬ ਕੌਰ ਦੇ ਅੰਤਮ ਸੰਸਕਾਰ ਇਸ ਸਥਾਨ ਤੇ ਕੀਤੇ ਗਏ ਸਨ। ਗੁਰਦੁਆਰਾ ਰਕਾਬਗੰਜ ਸਾਹਿਬ, ਜਿੱਥੇ ਭਾਈ ਲਖੀ ਸ਼ਾਹ ਵੰਜਾਰਾ ਜੀ ਨੇ ਸਾਹਿਬ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪਾਵਨ ਧੜ ਦਾ ਸੰਸਕਾਰ ਕੀਤਾ ਸੀ। ਗੁਰਦੁਆਰਾ ਸ਼ੀਸ਼ਗੰਜ ਸਾਹਿਬ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਗਿਆ ਸੀ ਅਤੇ ਜਿਸ ਦੇ ਨਾਲ ਹੀ ਇੱਥੇ ਇਸੇ ਸਥਾਨ ਤੇ ਥੋੜੀ ਵਿੱਥ ਤੇ ਸ਼ਹੀਦ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਨੂੰ ਸ਼ਹੀਦ ਕੀਤਾ ਗਿਆ ਸੀ। ਬਾਬਾ ਬਘੇਲ ਸਿੰਘ ਜੀ ਨੂੰ ਇਹ ਸਥਾਨ ਉਸ ਮਾਸ਼ਕੀ ਦੀ ਪਤਨੀ ਨੇ ਦੱਸਿਆ ਸੀ, ਜਿਸ ਨੇ ਉਸ ਥੜੇ ਨੂੰ ਧੋਤਾ ਸੀ ਜਿੱਥੇ ਬੈਠਾ ਕੇ ਸਾਹਿਬ ਪਾਤਸ਼ਾਹ ਜੀ ਨੂੰ ਸ਼ਹੀਦ ਕੀਤਾ ਗਿਆ ਸੀ। ਗੁਰਦੁਆਰਾ ਮੋਤੀ ਬਾਗ ਸਾਹਿਬ, ਜਿੱਥੋਂ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਲਾਲ ਕਿਲੇ ਵੱਲ ਤੀਰ ਮਾਰਿਆ ਸੀ, ਜੋ ਮੁਗਲ ਰਾਜੇ ਬਹਾਦਰ ਸ਼ਾਹ ਦੀ ਮੰਜੀ ਦੇ ਪਾਵੇ ਨੂੰ ਨਿਸ਼ਾਨਾ ਬਣਾ ਕੇ ਸਤਿਗੁਰੂ ਜੀ ਨੇ ਮਾਰਿਆ ਸੀ, ਜਿਸ ਰਾਹੀਂ ਸਤਿਗੁਰੂ ਜੀ ਨੇ ਉਸ ਨੂੰ ਸੰਦੇਸ਼ ਭੇਜਿਆ ਸੀ। ਗੁਰਦੁਆਰਾ ਮਜਨੂ ਕਾ ਟਿੱਲਾ, ਇਹ ਮਜਨੂ ਨਾਮ ਦੇ ਇੱਕ ਫਕੀਰ ਦੀ ਯਾਦ ਵਿੱਚ ਸਥਾਪਿਤ ਹੈ। ਇੱਥੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਇਸ ਮਜਨੂ ਫਕੀਰ ਕੋਲ ਠਹਿਰੇ ਸਨ। ਗੁਰੂ ਹਰਗੋਬਿੰਦ ਸਾਹਿਬ ਜੀ ਵੀ ਗਵਾਲੀਅਰ ਦੇ ਕਿਲੇ ਜਾਂਦੇ ਹੋਏ ਇਸ ਸਥਾਨ ਤੇ ਰੁਕੇ ਸਨ। ਸਾਰੇ ਗੁਰਦੁਆਰਾ ਸਾਹਿਬਾਨਾਂ ਦੇ ਮੁਕੰਮਲ ਹੋਣ ਮਗਰੋਂ ਬਾਬਾ ਬਘੇਲ ਸਿੰਘ ਜੀ ਨੇ punjab ਵਾਪਸ ਜਾਣ ਦਾ ਫੈਸਲਾ ਕੀਤਾ। ਜਦੋਂ ਆਪ ਵਾਪਸ ਪਰਤਣ ਲੱਗੇ ਤਾਂ ਮੁੰਸ਼ੀ ਰਾਮ ਦਿਆਲ ਨੇ ਬਾਬਾ ਜੀ ਨੂੰ ਕਿਹਾ ਕਿ delhi ਛੱਡ ਕੇ ਨਾ ਜਾਓ, ਮੁਗਲਾਂ ਦਾ ਕੋਈ ਭਰੋਸਾ ਨਹੀਂ ਹੈ। ਤਾਂ ਬਾਬਾ ਬਘੇਲ ਸਿੰਘ ਜੀ ਨੇ ਉੱਤਰ ਦਿੱਤਾ, ਸਾਨੂੰ ਸਾਡੇ ਸਤਿਗੁਰਾਂ ਵੱਲੋਂ ਅਸੀਸ ਵਜੋਂ ਰਾਜ ਦੀ ਬਖਸ਼ਿਸ਼ ਹੋਈ ਹੈ, ਜਦੋਂ ਵੀ ਅਸੀਂ ਚਾਹੁੰਦੇ ਹਾਂ delhi ਨੂੰ ਆਪਣੇ ਕਬਜ਼ੇ ਵਿੱਚ ਕਰ ਲੈਂਦੇ ਹਾਂ, ਸੋ ਖਾਲਸੇ ਦੇ ਲਈ ਇਹ ਕੋਈ ਮੁਸ਼ਕਲ ਨਹੀਂ ਹੈ। ਬਾਬਾ ਬਘੇਲ ਸਿੰਘ ਜੀ ਨੇ ਇੱਕ ਵਾਰ ਮੁੜ ਸਾਲ ਸਤਾਰਾਂ ਸੌ ਪਚਾਸੀ ਵਿੱਚ delhi ਉੱਪਰ ਹਮਲਾ ਕਰਨ ਦਾ ਫੈਸਲਾ ਕੀਤਾ।
ਉਸ ਵਕਤ ਸ਼ਾਹ ਆਲਮ ਸਿੰਘਾਂ ਤੋਂ ਇੰਨਾ ਡਰਿਆ ਕਿ ਸਿੱਧਾ ਇੱਕ ਸੰਧੀ ਤੇ ਹਸਤਾਖਰ ਕਰਨ ਲਈ ਤਿਆਰ ਹੋ ਗਿਆ। ਇਸ ਸਮਝੌਤੇ ਵਿੱਚ ਦਸ ਲੱਖ ਰੁਪਏ ਦਾ ਨਜ਼ਰਾਨਾ ਸਿੰਘਾਂ ਨੂੰ ਦੇਣ ਲਈ ਉਹ ਸਹਿਮਤ ਹੋ ਗਿਆ। ਸੋ ਇਹ ਸੀ ਅੱਜ ਦੇ ਦਿਨ ਦਾ ਸਿੱਖ ਇਤਿਹਾਸ। ਇਸੇ ਤਰ੍ਹਾਂ ਦੀਆਂ ਹੋਰ ਇਤਿਹਾਸਕ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।